ਮੈਂ ਵੀ ਬੋਲਾ।
ਬਹੁਤ ਬਹੁਤ ਕਰ ਮੈਂ ਫਿਰ ਧਰਨੇ ਬਾਰੇ ਕਹਿ ਰਿਹਾ।
ਕਰ ਕਰ। ਕਰਦੇ ਕਰਦੇ।
ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘਰ ਬੈਠੇ ਸਾਥੀਆਂ ਨੂੰ ਬੇਨਤੀ ਹੈ ਕਿ ਲਾਈਵ ਦੇ ਮਾਧਿਅਮ ਰਾਹੀਂ ਜੋ ਸਾਥੀ ਜੁੜੇ ਨੇ, ਇੱਕ ਵਾਰ ਚੈੱਕ ਕਰਕੇ ਕਮੈਂਟ ਦੇ ਵਿੱਚ ਦੱਸੋ ਕਿ ਜਿਹੜੀ ਆਵਾਜ਼ ਹੈ ਔਰ ਵੀਡੀਓ ਤੁਹਾਡੇ ਤੱਕ ਸਹੀ ਤਰੀਕੇ ਦੇ ਨਾਲ ਉਹ ਪਹੁੰਚ ਰਹੀ ਹੈ।
ਆ ਰਹੀ, ਆ ਰਹੀ ਆਵਾਜ਼।
ਤਾਂ ਸਾਥੀਓ, ਕੱਲ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣੀ ਕੋਰਟ ਦੇ ਵਿੱਚ ਤਰੀਕ ਸੀ, ਕੱਲ ਥੋੜਾ ਜਿਹਾ ਲੇਟ ਹੋ ਗਏ ਸੀ ਤਾਂ ਗੱਲੋਂ ਲਾਈਵ ਨਹੀਂ ਹੋਇਆ ਗਿਆ, ਉਸ ਵਾਸਤੇ ਕੇਡਰ ਕੋਲੋਂ ਮਾਫੀ ਮੰਗਦੇ ਆ। ਔਰ ਕੱਲ ਦੀ ਤਰੀਕ ਜਿਹੜੀ ਸੀ ਉਹ ਲਗਭਗ ਸਾਰੇ ਕੇਡਰ ਨੂੰ ਵੈਸੇ ਤਾਂ ਪਤਾ ਲੱਗ ਹੀ ਗਿਆ ਕਿ ਵੀ ਹੁਣ ਸਤਾਰਾਂ ਗਿਆਰਾਂ ਤਰੀਕ ਜਿਹੜੀ ਹੈ ਅਗਲੀ ਆਪਣੀ ਪੈ ਗਈ ਹੈ। ਕੱਲ ਵੀ ਇੱਕ ਵਾਰ ਫੇਰ ਜਿਹੜਾ ਹੈ ਆਪਣੀ ਭਰਤੀ ਦੇ ਜਿਹੜਾ ਕੇਸ ਸੀ ਅਠਾਹਠ ਉੱਨੀ ਨੂੰ ਲੈ ਕੇ ਆਪਣੀ ਅਠਾਈ ਦਸ ਨੰਬਰ ਸੀ ਸੀਓਸੀਪੀ ਲੱਗੀ ਸੀ ਜਿਹੜੀ, ਉਹ ਉਸ ਦੀ ਸੁਣਵਾਈ ਜਿਹੜੀ ਹੈ ਕੱਲ ਉਹ ਨਹੀਂ ਹੋ ਸਕੀ। ਤੀਹ ਨੰਬਰ ਤੇ ਆਪਣਾ ਕੇਸ ਸੀ, ਸਤਾਈ ਨੰਬਰ ਤੇ ਜੱਜ ਸਾਹਿਬ ਸੀ ਜਿਹੜੇ ਉਹ ਉੱਠ ਗਏ ਔਰ ਉਸ ਤੋਂ ਬਾਅਦ ਜਿਹੜਾ ਕੇਸਾਂ ਦੀ ਸੁਣਵਾਈ ਨਹੀਂ ਹੋਈ। ਸੋ ਇੱਕ ਵਾਰ ਫੇਰ ਜਿਹੜਾ ਉਹ ਆਪਾਂ ਨੂੰ ਅਗਲੀ ਤਰੀਕ ਹੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਕਮੇਟੀ ਦੇ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਆ, ਜਲਦੀ ਉਹਦੇ ਤੇ ਜਿਹੜੀ ਸੀਐਮ ਨੂੰ ਅਪਲਾਈ ਕਰਕੇ ਉਸ ਦੀ ਤਰੀਕ ਜਿਹੜੀ ਹੈ ਨੇੜੇ ਲਿਆਉਣ ਦਾ ਜਿਹੜਾ ਕੰਮ ਹੈ ਅੱਜ ਕਮੇਟੀ ਵੱਲੋਂ ਜਾਰੀ ਸ਼ੁਰੂ ਕਰ ਦਿੱਤਾ ਗਿਆ ਔਰ ਅੱਜ ਸ਼ਾਮ ਨੂੰ ਜਿਹੜਾ ਵਕੀਲ ਨੂੰ ਮਿਲਿਆ ਜਾਏਗਾ ਔਰ ਸੀਐਮ ਦੇ ਜੋ ਵੀ ਸੀਐਮ ਦੇ ਰਿਲੇਟਡ ਜੋ ਵੀ ਕਾਰਵਾਈ ਹੈ ਉਸ ਨੂੰ ਤੋਰਨ ਦੇ ਵਾਸਤੇ ਜਿਹੜਾ ਉਹ ਕੰਮ ਅਸੀਂ ਅੱਜ ਸ਼ੁਰੂ ਕਰਾਂਗੇ। ਔਰ ਦੂਸਰੀ, ਕਾਫੀ ਦਿਨਾਂ ਤੋਂ ਪਿਛਲੇ ਕੋਈ ਦੋ ਦੋ ਤਿੰਨ ਦਿਨਾਂ ਤੋਂ ਜਿਵੇਂ ਛੁੱਟੀਆਂ ਸੀ ਔਰ ਅੱਜ ਸੋਮਵਾਰ ਤੋਂ ਇਹ ਦਿਨਾਂ ਦੇ ਵਿੱਚ ਇੱਕ ਅਫਵਾਹ ਚੱਲ ਰਹੀ ਸੀ, ਫਾਈਲ ਵਾਪਸ ਆ ਗਈ, ਫਾਈਲ ਤੇ ਕੁਝ ਹੋ ਨਹੀਂ ਰਿਹਾ, ਫਾਈਲ ਐਵੇਂ ਕਰਦੇ ਨੇ, ਯੂਨੀਅਨ ਨਹੀਂ ਕਰ ਰਹੀ ਹੈ। ਤੇ ਜੋ ਫਾਈਲ ਦੇ ਵਿੱਚ ਵੇਖੋ ਸਾਥੀਓ, ਜਦੋਂ ਕੋਈ ਫਾਈਲ ਇੱਕ ਦਫ਼ਤਰ ਤੋਂ ਦੂਸਰੇ ਦਫ਼ਤਰ ਦੇ ਵਿੱਚ ਜਾਂਦੀ ਹੈ ਤਾਂ ਉਹ ਸੁਭਾਵਿਕ ਹੋ ਜਾਂਦਾ ਕਿ ਉਸ ਤੇ ਕੋਈ ਨਾ ਕੋਈ ਜਿਹੜਾ ਆਬਜੈਕਸ਼ਨ ਹੈ ਉਹ ਕਿਤੇ ਨਾ ਕਿਤੇ ਲੱਗਣਾ ਲੱਗਦਾ ਹੋਇਆ ਤਾਂ ਉਹ ਜ਼ਰੂਰ ਲੱਗ ਜਾਂਦਾ। ਉਸੇ ਤਰ੍ਹਾਂ ਹੀ ਜਿਹੜੀ ਫਾਈਲ ਸੈਕਟਰੀ ਮੈਡਮ ਦੇ ਕੋਲ ਗਈ ਸੀ, ਉਸ ਦੇ ਵਿੱਚੋਂ ਕੁਝ ਰੂਲਾਂ ਨੂੰ ਲੈ ਕੇ ਕੋਈ ਕਲੈਰੀਫਾਈ, ਰੂਲ ਨੂੰ ਕਲੈਰੀਫਾਈ ਕਰਨ ਵਾਸਤੇ ਇਹਨਾਂ ਨੇ ਕੁਝ ਸੈਕਟਰੀ ਦਫ਼ਤਰੋਂ ਇੱਕ ਲੈਟਰ ਜਿਹੜੀ ਸੀ ਡੀਪੀਆਈ ਦਫ਼ਤਰ ਨੂੰ ਲਿਖੀ ਗਈ ਔਰ ਫਾਈਲ ਦੇ ਉੱਤੇ ਜਿਹੜਾ ਸੀ ਰੋਕ ਲਗਾਈ ਗਈ ਸੀ। ਸੋ ਅੱਜ ਜਥੇਬੰਦੀ ਨੇ ਡੀਪੀਆਈ ਦਫ਼ਤਰ ਦੇ ਨਾਲ, ਡੀਪੀਆਈ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਉਹ ਮੀਟਿੰਗ ਕੀਤੀ ਹੈ ਔਰ ਉੱਥੇ ਡੀਪੀਆਈ ਮੈਡਮ ਸਾਹਿਬ ਨੂੰ ਵੀ ਮਿਲਿਆ ਗਿਆ। ਤਾਂ ਉਸ ਦੇ ਵਿੱਚ ਅੱਜ ਡੀਪੀਆਈ ਵੱਲੋਂ ਇਹ ਗੱਲ ਕਹੀ ਗਈ ਕਿ ਸਾਡੇ ਵੱਲੋਂ ਜਿਹੜਾ ਤਾਂ ਉਹ ਜਿਹੜਾ ਆਬਜੈਕਸ਼ਨ ਸੀ, ਉਸ ਦੇ ਸੰਬੰਧੀ ਜਿਹੜਾ ਜਵਾਬ ਹੈ ਤਿਆਰ ਹੋ ਗਿਆ ਹੈ ਔਰ ਲੈਟਰ ਜਿਹੜੀ ਹੈ ਤਿਆਰ ਹੈ। ਸ਼ਾਮ ਤੱਕ ਜਿਹੜੀ ਹੈ ਉਹ ਆਬਜੈਕਸ਼ਨ ਨੂੰ ਕਲੀਅਰ ਕਰਕੇ ਫਾਈਲ ਵਾਪਸ ਜਿਹੜੀ ਹੈ ਉਹ ਸੈਕਟਰੀ ਮੈਡਮ ਨੂੰ ਭੇਜ ਦਿੱਤੀ ਜਾਏਗੀ। ਤਾਂ ਇਹ ਨਿੱਕੇ ਮੋਟੇ ਜਿਹੜੇ ਆਬਜੈਕਸ਼ਨ ਨੇ, ਇਹ ਚੱਲਦੇ ਰਹਿੰਦੇ ਨੇ। ਜਿੰਨਾ ਚਿਰ ਫਾਈਲਾਂ ਤੁਰਨਗੀਆਂ ਤਾਂ ਆਬਜੈਕਸ਼ਨ ਵੀ ਲੱਗਣਗੇ, ਜੇ ਫਾਈਲਾਂ ਹੀ ਰੁਕੀਆਂ ਰਹੀਆਂ ਤਾਂ ਫਿਰ ਆਬਜੈਕਸ਼ਨ ਵੀ ਨਹੀਂ ਲੱਗਦੇ। ਸੋ ਸਾਥੀਓ, ਇਸ ਗੱਲੋਂ ਕੋਈ ਵੀ ਕੇਡਰ ਨੂੰ ਇਹ ਬੇਨਤੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਨਿਰਾਸ਼ਾ ਦੀ ਕੋਈ ਗੱਲ ਨਹੀਂ ਕਰਨੀ, ਨਾ ਹੀ ਦਿਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਵਾਲ ਜਾਂ ਨਿਰਾਸ਼ਾ ਤੁਸੀਂ ਲੈ ਕੇ ਆਉਣਾ। ਜਲਦੀ ਜਿਹੜਾ ਹੈ ਆਪਾਂ ਆਪਦੀ ਜਿਹੜੀ ਜੋ ਜੰਗ ਆਪਾਂ ਸ਼ੁਰੂ ਕਰ ਰੱਖੀ ਹੈ, ਉਹ ਕੇਡਰ ਦੇ ਸਾਥ ਨਾਲ ਜਿਹੜੀ ਹੈ ਉਹ ਆਪਾਂ ਜਿੱਤਾਂਗੇ ਵੀ ਜ਼ਰੂਰ। ਔਰ ਯੂਨੀਅਨ ਨੇ ਲਗਭਗ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਛੇ ਤਰੀਕ ਨੂੰ ਇੱਕ ਮਹਾ ਇਕੱਠ ਵੀ ਜਿਹੜਾ ਰੱਖਿਆ ਹੋਇਆ ਹੈ, ਉਸ ਬਾਰੇ ਸਾਥੀ ਅੱਗੇ ਗੱਲ ਕਰਨਗੇ। ਤਾਂ ਉਸ ਵਿੱਚ ਇੱਕ ਗੱਲ ਇਹ ਹੈ ਵੀ ਹੁਣ ਸਮਾਂ ਹੈ, ਜਿੰਨੀ ਜ਼ਿਆਦਾ ਗਿਣਤੀ ਤੁਹਾਡੀ ਹੋਏਗੀ ਓਨੀ ਜਲਦੀ ਜਿਹੜੀ ਫਾਈਲ ਹੈ ਤੁਹਾਡੀ ਲਿਸਟਾਂ ਤੱਕ ਪਹੁੰਚ ਜਾਏਗੀ। ਹੁਣ ਤੁਸੀਂ ਲਿਸਟਾਂ ਕਦੋਂ ਲੈਣੀਆਂ ਨੇ ਔਰ ਫਾਈਲ ਨੂੰ ਕਿੰਨੀ ਦੇਰ ਤੱਕ ਸੈਕਟਰੀ ਕੋਲ ਦੁਬਾਰਾ ਅਪਰੂਵ ਕਰਵਾ ਕੇ ਲੈ ਕੇ ਆਉਣਾ, ਇਹ ਤੁਹਾਡੇ ਤੇ ਨਿਰਭਰ ਹੈ। ਸੋ ਮੀਟਿੰਗ ਦੇ ਵਿੱਚ ਅੱਜ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਜਿਹੜੀ ਫਾਈਲ ਹੈ ਸ਼ਾਮ ਤੱਕ ਸੈਕਟਰੀ ਮੈਡਮ ਨੂੰ ਜਿਹੜੀ ਹੈ ਉਹ ਭੇਜ ਦਿੱਤੀ ਜਾਏ, ਵਾਪਸ ਕਰ ਦਿੱਤੀ ਜਾਏਗੀ। ਔਰ ਉਸ ਤੋਂ ਬਾਅਦ ਜਿਹੜੀ ਹੈ ਸੈਕਟਰੀ ਮੈਡਮ ਤੋਂ ਫਾਈਲ ਜਿਹੜੀ ਹੈ ਡਿਫੈਂਸ ਨੂੰ ਜਾਣੀ ਹੈ। ਡਿਫੈਂਸ ਦੇ ਵਿੱਚੋਂ ਵੀ ਅੱਜ ਸਾਥੀ ਅਸੀਂ ਹੋ ਕੇ ਆਏ ਹਾਂ, ਤਾਂ ਡਿਫੈਂਸ ਦੇ ਵਿੱਚੋਂ ਵੀ ਸਾਨੂੰ ਇਹ ਗੱਲ ਕਹੀ ਗਈ ਵੀ ਜਦੋਂ ਹੀ ਸਾਡੇ ਕੋਲ ਫਾਈਲ ਪਹੁੰਚੀ ਤੁਹਾਡੀ, ਤਾਂ ਨਾਲ ਦੀ ਨਾਲ ਜਿਹੜੀ ਫਾਈਲ ਹੈ ਤੁਹਾਡੀ ਮੂਵ ਔਨ ਕਰ ਦਿੱਤੀ ਜਾਏਗੀ। ਜਿਹੜੀਆਂ ਸਾਡੇ ਵੱਲੋਂ ਪਰਮਿਸ਼ਨਾਂ ਨੇ ਉਹ ਰੂਲਾਂ ਦੇ ਅਕੋਰਡਿੰਗ ਸਾਡੇ ਵੱਲੋਂ ਬਿਲਕੁਲ ਕਲੀਅਰ ਨੇ। ਤਾਂ ਸਪੋਰਟਸ ਦਫ਼ਤਰ ਗਏ ਸੀ, ਉੱਥੇ ਵੀ ਅੱਜ ਇਹੋ ਕਿਹਾ ਗਿਆ ਵੀ ਸਾਡੇ ਰੂਲ ਜੋ ਬਣੇ ਹੋਏ ਨੇ ਉਹਨਾਂ ਦੇ ਅਕੋਰਡਿੰਗ ਸਾਡੇ ਰੂਲ ਬਿਲਕੁਲ ਕਲੀਅਰ ਨੇ। ਸਾਡੇ ਤੱਕ ਜਦੋਂ ਹੀ ਫਾਈਲ ਆਏਗੀ, ਅਸੀਂ ਨਾਲ ਦੀ ਨਾਲ ਜਿਹੜੀ ਹੈ ਪਰਮਿਸ਼ਨਾਂ ਦੇ ਕੇ ਤੁਹਾਡੀ ਫਾਈਲ ਜਿਹੜੀ ਹੈ ਵਾਪਸ ਅਸੀਂ ਮੂਵ ਔਨ ਕਰ ਦਿਆਂਗੇ। ਤਾਂ ਸਾਥੀਓ, ਤਿਆਰ ਬਰ ਤਿਆਰ ਰਹੋ। ਜਦੋਂ ਵੀ ਉਹਨਾਂ ਯੂਨੀਅਨ ਨੇ ਜਿਹੜੀ ਕਾਲ ਦਿੱਤੀ ਹੈ ਉਸ ਕਾਲ ਤੇ ਪੂਰੇ ਉਤਰੋ। ਜਥੇਬੰਦੀਆਂ ਸਾਥ ਦੇ ਰਹੀਆਂ ਨੇ। ਬਹੁਤ ਜਲਦ ਜਿਹੜੀ ਹੈ ਉਹ ਆਪਾਂ ਵੀ ਉਹਨਾਂ ਰਾਹਾਂ ਤੇ ਹੋਵਾਂਗੇ ਜਿੱਥੇ ਆਪਾਂ ਨੂੰ ਸਕੂਲ ਅਲਾਟਮੈਂਟ ਵਾਸਤੇ ਵੀ ਲੜਨਾ ਪੈਣਾ ਹੈ ਔਰ ਲਿਸਟਾਂ ਵਾਸਤੇ ਵੀ ਲੜਨਾ ਪੈਣਾ ਹੈ। ਤੋ ਸਾਰਿਆਂ ਨੂੰ ਬੇਨਤੀ ਹੈ, ਆਓ ਇਕੱਠੇ ਹੋ ਕੇ ਇੱਕ ਹਮਲਾ ਮਾਰੀਏ। ਜਿਹੜੀ ਫਾਈਲ ਰੁਕੀ ਸੀ ਅੱਜ ਉਹ ਫਾਈਲ ਵਾਪਸ ਚਲੀ ਗਈ ਹੈ, ਤਾਂ ਆਪਾਂ ਉਹਨਾਂ ਸਾਰੀਆਂ ਗੱਲਾਂ ਤੋਂ ਉੱਤੇ ਉੱਠ ਕੇ ਇਕੱਠੇ ਹੋ ਕੇ, ਕਿਉਂਕਿ ਪੈਂਤੀ ਸੌ ਬੰਦੇ ਦੀ ਲਿਸਟ ਹੈ, ਪੈਂਤੀ ਸੌ ਬੰਦੇ ਦੀ ਲਿਸਟ ਦੇ ਵਿੱਚੋਂ ਜੇਕਰ ਤਿੰਨ ਹਜ਼ਾਰ ਬੰਦਾ ਇੱਥੇ ਛੇ ਤਰੀਕ ਨੂੰ ਗਰਜਿਆ ਤਾਂ ਇਹ ਗੱਲ ਸੁਭਾਵਿਕ ਹੈ ਕਿ ਤੁਹਾਡਾ ਜਿਹੜਾ ਡੀ ਰਿਜ਼ਰਵ ਪੋਸਟਾਂ ਦੀ ਫਾਈਲ ਹੈ, ਡੀ ਰਿਜ਼ਰਵ ਦਾ ਕੰਮ ਹੈ, ਉਹ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਕੰਪਲੀਟ ਹੋਵੇਗਾ, ਪਰ ਜਿਹੜਾ ਉਹ ਇਕੱਠ ਦੇ ਰੂਪ ਦੇ ਵਿੱਚ, ਜੇ ਤੁਹਾਡਾ ਇਕੱਠ ਬੋਲਿਆ ਤਾਂ। ਨਹੀਂ ਤਾਂ ਗਰੁੱਪਾਂ ਦੇ ਵਿੱਚ ਸਾਥੀ ਸੰਘਰਸ਼ ਬਹੁਤ ਕਰਦੇ ਨੇ, ਘਰਾਂ ਦੇ ਵਿੱਚ ਬਹਿ ਕੇ ਸੰਘਰਸ਼ ਬਹੁਤ ਕਰਦੇ ਨੇ। ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਗਰੁੱਪਾਂ ਵਾਲਾ। ਜੇ ਗਰੁੱਪਾਂ ਵਾਲਾ ਸੰਘਰਸ਼ ਕਰੋਗੇ ਤਾਂ ਜ਼ਮੀਨੀ ਸੰਘਰਸ਼ ਨਹੀਂ ਕਰ ਸਕਦੇ, ਜੇ ਜ਼ਮੀਨੀ ਸੰਘਰਸ਼ ਕਰੋਗੇ ਤਾਂ ਫਿਰ ਗਰੁੱਪਾਂ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਬਚੇਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਤੁਸੀਂ ਵੇਖੋਗੇ ਕਿ ਤੁਹਾਡੀਆਂ ਜਿਹੜੀਆਂ ਫਾਈਲਾਂ ਨੇ ਉਹ ਪਾਸ ਹੋ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਤੁਸੀਂ ਵੀ ਆਪਦੀਆਂ ਲਿਸਟਾਂ ਵਾਲੇ ਰਾਹ ਤੇ ਪਾਓਗੇ।
ਔਰ ਭਰਤੀ ਦਾ ਜਿਹੜਾ ਅਗਲਾ ਪ੍ਰੋਸੈਸ ਹੈ ਉਸ ਨੂੰ ਸ਼ੁਰੂ ਕਰਵਾਉਂਦੇ ਹੋਏ ਆਪਾਂ ਸਕੂਲਾਂ ਦੇ ਵਿੱਚ ਜਾਵਾਂਗੇ। ਤਾਂ ਇਹ ਇੱਥੇ ਹੀ ਇੰਨਾ ਕਹਿੰਦੇ ਹੋਏ ਅਗਲੀ ਜਾਣਕਾਰੀ ਜਿਹੜੀ ਹੈ ਸਾਥੀ ਬਲਵਿੰਦਰ ਕਾਕਾ ਜੀ ਤੁਹਾਡੇ ਨਾਲ ਸਾਂਝੀ ਕਰਨਗੇ। ਸਾਥੀ ਬਲਵਿੰਦਰ ਜੀ।
ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਥੀ ਜੀ ਨੇ ਤੁਹਾਡੇ ਨਾਲ ਵੈਸੇ ਸਾਰੇ ਜਿੰਨੇ ਵੀ ਪੁਆਇੰਟ ਸੀਗੇ ਸਾਰੇ ਤੁਹਾਡੇ ਨਾਲ ਸਾਰੀ ਗੱਲਬਾਤ ਕਰ ਲਈ ਆ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸਾਥੀਓ, ਤੁਹਾਨੂੰ ਪਤਾ ਕਿ ਅੱਜ ਜਿਹੜਾ ਭਰਤੀ ਆਪਣਾ ਡੀਪੀਆਈ ਦਫ਼ਤਰ ਦੇ ਬਾਹਰ ਜਿਹੜਾ ਪੱਕਾ ਮੋਰਚਾ ਆਪਣਾ ਲੱਗਿਆ ਹੋਇਆ, ਦਿਨ ਸੈਂਤੀਵਾਂ ਲਗਾਤਾਰ ਜਿਹੜਾ ਆਪਣਾ ਪ੍ਰੋਟੈਸਟ ਆ ਉਸੇ ਤਰੀਕੇ ਦੇ ਨਾਲ ਜਿਹੜਾ ਪੱਕਾ ਮੋਰਚਾ ਚੱਲ ਰਿਹਾ ਤੇ ਆਪਾਂ ਟੈਂਟ ਵੀ ਲਗਾਇਆ ਹੋਇਆ ਤੇ ਭੈਣਾਂ ਦਾ ਗੁਰੂ ਘਰ ਦੇ ਵਿੱਚ ਰਹਿਣ ਦਾ ਜਿਹੜਾ ਪ੍ਰਬੰਧ ਵੀ ਕੀਤਾ ਹੋਇਆ। ਤਾਂ ਜਿੰਨੇ ਵੀ ਸਾਥੀ ਇੱਥੇ ਆ ਕੇ ਜਾਂਦੇ ਨੇ ਸਭ ਨੂੰ ਭਲੀ ਭਾਂਤੀ ਜਾਣਕਾਰੀ ਹੈਗੀ ਆ। ਤਾਂ ਹੁਣ ਜਿਹੜੀ ਅਗਲੀ ਗੱਲ ਆ ਸਾਥੀਓ, ਉਹ ਇਹ ਆ ਕਿ ਜਿਹੜੀ ਭਾਵੇਂ ਆਪਣੇ ਕੇਡਰ ਦੀ ਨਿਗਾਹ ਹੋਵੇ ਤੇ ਭਾਵੇਂ ਸਰਕਾਰ ਦੀ ਨਿਗਾਹ ਹੋਵੇ ਤੇ ਭਾਵੇਂ ਡਿਪਾਰਟਮੈਂਟ ਦੀ ਨਿਗਾਹ ਹੋਵੇ, ਤਾਂ ਸਾਰਿਆਂ ਦੀ ਨਿਗਾਹ ਜਿਹੜੀ ਛੇ ਅਕਤੂਬਰ ਤੇ ਆ। ਉਹ ਕਿਉਂ ਆ? ਉਹ ਇਸ ਕਰਕੇ ਆ ਕਿ ਗਰੁੱਪਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ, ਭਰਾਤਰੀ ਜਥੇਬੰਦੀਆਂ ਦੇ ਵਿੱਚ, ਪੰਜਾਬ ਦੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਇਹ ਚਰਚਾ ਛਿੜੀ ਹੋਈ ਆ ਕਿ ਬੇਰੁਜ਼ਗਾਰ ਅਧਿਆਪਕਾਂ ਨੇ ਮਹਾਰੈਲੀ ਰੱਖੀ ਹੋਈ ਆ। ਕਿੱਥੇ ਰੱਖੀ ਹੋਈ ਆ? ਡੀਪੀਆਈ ਦਫ਼ਤਰ ਮੋਹਾਲੀ। ਉਸ ਰੈਲੀ ਦੇ ਵਿੱਚੋਂ ਆਪਾਂ ਨੇ ਕੀ ਕੱਢਣਾ, ਕੀ ਪਾਉਣਾ, ਰੁਜ਼ਗਾਰ ਪਾਉਣਾ ਜਾਂ ਨਹੀਂ ਪਾਉਣਾ, ਉਹ ਸਾਥੀਓ ਤੁਹਾਡੇ ਤੇ ਨਿਰਭਰ ਕਰਦਾ, ਤੁਹਾਡੇ ਇਕੱਠ ਤੇ ਨਿਰਭਰ ਕਰਦਾ, ਤੁਹਾਡੇ ਜੋਸ਼ ਤੇ ਨਿਰਭਰ ਕਰਦਾ, ਤੁਹਾਡੀ ਹੋਸ਼ ਤੇ ਨਿਰਭਰ ਕਰਦਾ, ਤੁਹਾਡੇ ਹੌਸਲੇ ਤੇ ਨਿਰਭਰ ਕਰਦਾ। ਇਸ ਕਰਕੇ ਸਾਰੇ ਸਾਥੀਆਂ ਨੂੰ ਇਹ ਅਪੀਲ ਕੀਤੀ ਜਾਂਦੀ ਆ। ਤੁਹਾਨੂੰ ਪਤਾ ਸਾਥੀਓ ਕਿੰਨੀਆਂ ਭਰਤੀਆਂ ਨੇ ਪਹਿਲਾਂ ਵੀ ਆਪਾਂ ਨੇ ਬਿਨਾਂ ਸੰਘਰਸ਼ ਤੋਂ ਕੋਈ ਵੀ ਭਰਤੀ ਆ ਜਿਹੜੀ, ਕੋਈ ਵੀ ਰੁਜ਼ਗਾਰ ਆ ਜਿਹੜਾ ਪ੍ਰਾਪਤ ਨਹੀਂ ਕੀਤਾ। ਇਹ ਅਸਲ 'ਚ ਨਾ ਜਦੋਂ ਆਪਾਂ ਸੰਘਰਸ਼ ਲੜਦੇ ਹੁੰਨੇ ਆ ਉਦੋਂ ਆਪਾਂ ਨੂੰ ਇਹ ਲੱਗਦਾ ਹੁੰਦਾ ਯਾਰ ਵੀ ਕਿੰਨਾ ਸਮਾਂ ਹੋ ਗਿਆ ਯਾਰ ਵੀ ਆਪਣਾ ਤਾਂ ਕੰਮ ਹੀ ਨਹੀਂ ਬਣ ਰਿਹਾ, ਹੋਰ ਪਤਾ ਨਹੀਂ ਕਿੰਨਾ ਕੁ ਰੋਲਣਗੇ, ਸਾਡੀ ਤਾਂ ਕਿਸਮਤ ਹੀ ਮਾੜੀ ਆ। ਸਾਥੀਓ, ਕਿਸਮਤ ਮਾੜੀ ਵਾਲਾ ਕੰਮ ਕੋਈ ਨਹੀਂ ਤੇ ਨਾ ਤੁਹਾਡੇ ਤੇ ਸਾੜ ਸਤੀ ਕੋਈ ਚੜੀ ਹੋਈ ਆ, ਨਾ ਕੋਈ ਐਵੇਂ ਦਾ ਤੁਹਾਡਾ ਕੋਈ ਇਹ ਆ ਵੀ ਤੁਸੀਂ ਕੋਈ ਮਾੜੇ ਕੰਮ ਕੀਤੇ ਹੋਇਆ, ਤੁਹਾਡੇ ਪਾਪ ਨੇ ਤੁਹਾਡੀ ਤਕਦੀਰ 'ਚ ਇਹ ਲਿਖਿਆ ਨਹੀਂ ਹੋਇਆ। ਨਾ, ਤੁਹਾਡੀ ਕਿਸਮਤ ਇੱਕ ਇਕੱਲੇ ਬੰਦੇ ਦੀ ਕਿਸਮਤ ਮਾੜੀ ਹੋ ਸਕਦੀ ਆ, ਮੇਰੀ ਕਿਸਮਤ ਮਾੜੀ ਹੋ ਸਕਦੀ ਆ, ਚਲੋ ਆਪਾਂ ਨਹੀਂ ਮੰਨਦੇ ਇਹਨਾਂ ਚੀਜ਼ਾਂ ਨੂੰ, ਮੇਰੀ ਇਕੱਲੇ ਬੰਦੇ ਦੀ ਕਿਸਮਤ ਮਾੜੀ ਹੋ ਸਕਦੀ ਹੈ, ਪਰ ਜਿਹੜਾ ਚੌਂਤੀ ਸੌ ਪੈਂਤੀ ਸੌ ਬੰਦਾ ਲੱਗਣ ਵਾਲਾ ਰੁਜ਼ਗਾਰ ਤੇ, ਕੀ ਉਹਨਾਂ ਸਾਰਿਆਂ ਦੀ ਕਿਸਮਤ ਮਾੜੀ ਆ? ਨਹੀਂ ਸਾਥੀਓ, ਕਿਸਮਤ ਮਾੜੀ ਕਿਸੇ ਦੀ ਨਹੀਂ। ਇਹਨਾਂ ਗੱਲਾਂ ਚੋਂ ਨਿਕਲੋ, ਆਪਣਾ ਜਿਹੜਾ ਮੈਦਾਨ ਦੇ ਵਿੱਚ ਆ ਕੇ ਸੰਘਰਸ਼ ਲੜੋ। ਜਿਹੜੀ ਆਪਣੀ ਸਰਕਾਰ ਆ, ਪੰਜਾਬ ਸਰਕਾਰ ਆ, ਉਹਦੀ ਨੀਅਤ ਮਾੜੀ ਆ, ਕਿਸਮਤ ਮਾੜੀ ਨਹੀਂ, ਉਹਦੀ ਨੀਅਤ ਮਾੜੀ ਆ। ਤੇ ਉਸ ਗੂੰਗੀ ਬੋਲੀ ਸਰਕਾਰ ਦੇ ਕੰਨਾਂ 'ਚ ਜਿਹੜੀ ਆਪਾਂ ਨੇ ਆਵਾਜ਼ ਪਹੁੰਚਾਉਣੀ ਆ ਤੇ ਆਪਣਾ ਰੁਜ਼ਗਾਰ ਆ ਜਿਹੜਾ ਆਪਾਂ ਨੇ ਲੈਣਾ।
ਆਪਾਂ ਨੂੰ ਸਭ ਨੂੰ ਇਹ ਲੱਗਦਾ ਹੁੰਦਾ ਕਿ ਸਾਡਾ ਤਾਂ ਕੰਮ ਨਹੀਂ ਹੋਣਾ, ਕਿੰਨਾ ਟਾਈਮ ਤਾਂ ਹੋ ਗਿਆ ਰੁਲਦਿਆਂ ਨੂੰ, ਜਦੋਂ ਆਪਾਂ ਢਲਦੀਆਂ ਕਲਾਵਾਂ ਵੱਲ ਜਾਂਦੇ ਹਾਂ। ਤਾਂ ਇਸ ਕਰਕੇ ਸਾਥੀਓ, ਜਦੋਂ ਵੀ ਅਸੀਂ ਵੀ ਦੇਖਿਆ ਸਾਰੇ ਸਾਥੀਆਂ ਦਾ ਕਿੰਨੇ ਸਮੇਂ ਦਾ ਜਿਹੜਾ ਐਕਸਪੀਰੀਅੰਸ ਆ, ਉਸ ਵਕਤ ਇਹ ਗੱਲਾਂ ਹੁੰਦੀਆਂ ਹੁੰਦੀਆਂ ਨੇ। ਪਰ ਜਿਹੜੇ ਵੀ ਸਾਥੀ ਭਾਵੇਂ ਜਿਹੜੀ ਵੀ ਭਰਤੀ ਆ, ਤੇਈ ਸੌ ਚੌਂਹਠ ਭਰਤੀ ਦੇ ਸਾਥੀ ਜੁਆਇਨ ਕਰ ਰਹੇ ਨੇ, ਜਿੰਨੇ ਵੀ ਗਿਣਤੀ ਜੁਆਇਨ ਕਰੀ ਹੈ ਛਿਆਹਠ ਪੈਂਤੀ ਦੇ ਤੇ ਤੇ ਆਪਣਾ ਉਨਾਹਠ ਸੌ ਚੁਰਾਨਵੇਂ ਦੇ ਜਾਂ ਇਸ ਤੋਂ ਪਿਛਲੀਆਂ ਭਰਤੀਆਂ ਦੀ ਗੱਲ ਕਰ ਲਈਏ, ਸਾਰਿਆਂ ਨੇ ਬਿਨਾਂ ਸੰਘਰਸ਼ ਕਰੇ ਤੋਂ ਕੋਈ ਵੀ ਸਕੂਲ ਦੇ ਵਿੱਚ ਨਹੀਂ ਪਹੁੰਚਿਆ। ਹਾਂ, ਇਹ ਗੱਲ ਠੀਕ ਆ, ਕਈ ਸਾਥੀ ਧਰਨੇ ਤੇ ਨਹੀਂ ਆਏ ਹੋਣੇ, ਉਹਨਾਂ ਨੇ ਨਹੀਂ ਸੰਘਰਸ਼ ਕੀਤਾ, ਉਹ ਕਹਿ ਵੀ ਦਿੰਦੇ ਆ ਕਿ ਕੋਈ ਲੋੜ ਨਹੀਂ ਸੀ, ਸਾਨੂੰ ਤਾਂ ਐਵੇਂ ਹੀ ਰੁਜ਼ਗਾਰ ਮਿਲ ਗਿਆ। ਪਰ ਕੀ ਇਹ ਗੱਲਾਂ ਬੇਫਾਲਤੂ ਨੇ? ਬਿਨਾਂ ਸੰਘਰਸ਼ ਕਰੇ ਰੁਜ਼ਗਾਰ ਆ ਜਿਹੜਾ ਪੰਜਾਬ ਸਰਕਾਰ ਦੀ ਧੌਣ ਤੇ ਗੋਡਾ ਰੱਖੇ ਬਿਨਾਂ ਰੁਜ਼ਗਾਰ ਆ ਜਿਹੜਾ ਨਹੀਂ ਮਿਲ ਸਕਦਾ। ਇਸ ਕਰਕੇ ਤੁਹਾਨੂੰ ਸਾਰੇ ਸਾਥੀਆਂ ਨੂੰ ਇਹ ਬੇਨਤੀ ਆ ਕਿ ਚਰਚਾ ਮਾਹੌਲ ਇਸ ਤਰੀਕੇ ਦਾ ਚਲਾ ਦਿਓ ਕਿ ਘਰ ਘਰ ਗੱਲ ਚੱਲੇ ਕਿ ਛੇ ਅਕਤੂਬਰ ਨੂੰ ਜਿਹੜਾ ਈ ਟੀ ਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਜਿਹੜਾ ਮੋਹਾਲੀ ਵਿਖੇ ਇੱਕ ਵੱਡਾ ਇਕੱਠ ਕਰ ਰਹੇ ਨੇ ਤੇ ਉਸ ਵੱਡੇ ਇਕੱਠ ਦੇ ਵਿੱਚੋਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੁਜ਼ਗਾਰ ਆ ਬੇਰੁਜ਼ਗਾਰ ਅਧਿਆਪਕਾਂ ਨੂੰ ਦਿਵਾਉਣਗੇ। ਇਸ ਕਰਕੇ ਸਾਰੇ ਸਾਥੀਆਂ ਦਾ ਇਹ ਫਰਜ਼ ਬਣਦਾ ਕਿ ਤੁਸੀਂ ਛੇ ਅਕਤੂਬਰ ਦਿਨ ਸੋਮਵਾਰ ਮੋਹਾਲੀ ਵਿਖੇ ਡੀ ਪੀ ਆਈ ਦਫ਼ਤਰ ਦੇ ਸਾਹਮਣੇ ਜਿਹੜਾ ਆਪਣਾ ਪੱਕਾ ਮੋਰਚਾ ਲੱਗਿਆ ਹੋਇਆ, ਉੱਥੇ ਸਾਰੇ ਹੁਮ ਹੁਮਾ ਕੇ ਪਹੁੰਚੋ। ਤੇ ਤੁਹਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਆਪਾਂ ਆਪਣਾ ਰੁਜ਼ਗਾਰ ਲੈਣ ਦੇ ਲਈ ਆਪਾਂ ਇੱਥੇ ਪਹੁੰਚੀਏ। ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਅਸੀਂ ਅਧਿਆਪਕ ਵਰਗ ਵਰਗ ਨਾਲ ਜਿਹੜਾ ਅਧਿਆਪਕ ਕਿੱਤੇ ਨਾਲ ਅਸੀਂ ਸੰਬੰਧ ਰੱਖਦੇ ਹਾਂ, ਉਹਨਾਂ ਨੂੰ ਬਿਲੋਂਗ ਕਰਦੇ ਹਾਂ, ਉਸ ਕਿੱਤੇ ਨੂੰ ਬਿਲੋਂਗ ਕਰਦੇ ਹਾਂ ਜਿਨ੍ਹਾਂ ਨੇ ਹੋਰ ਬਹੁਤ ਸਾਰੇ ਬੱਚਿਆਂ ਨੂੰ ਅਲੱਗ-ਅਲੱਗ ਖੇਤਰ ਦੇ ਵਿੱਚ ਭੇਜਣਾ, ਪੜ੍ਹਾ ਕੇ ਭੇਜਣਾ ਤੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਮੰਜ਼ਿਲਾਂ ਸਰ ਕਰਨੀਆਂ ਨੇ। ਅਜੇ ਜਿਹੜਾ ਫਿਲਹਾਲ ਦੀ ਘੜੀ ਜਿਹੜਾ ਆਪਣੀ ਜਿਹੜੀ ਮੰਜ਼ਿਲ ਸਰ ਕਰਨ ਦੇ ਲਈ ਆਪਾਂ ਜਿਹੜਾ ਇੱਥੇ ਪੱਕਾ ਮੋਰਚਾ ਲਾਈ ਬੈਠੇ ਹਾਂ ਤੇ ਆਪਣਾ ਸਾਰਾ ਕੁਝ ਕਲੀਅਰ ਆ, ਸਿਰਫ ਜੁਆਇਨਿੰਗ ਲੈਟਰ ਲੈਣੇ ਨੇ। ਉਹਦੇ ਲਈ ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਨੇ, ਸਾਥੀ ਨੇ ਜਿਵੇਂ ਗੱਲ ਕੀਤੀ ਹੈ ਪਰਮਿਸ਼ਨਾਂ ਦੀ ਗੱਲ, ਇੱਥੇ ਫਾਈਲ ਆਉਂਦੀ ਹੈ, ਇੱਥੋਂ ਅੱਜ ਇਹਨਾਂ ਨੇ ਮੀਟਿੰਗ ਦੇ ਲਈ ਬੁਲਾਇਆ, ਕਿਉਂਕਿ ਜਿਹੜਾ ਆਪਾਂ ਨੇ ਛੇ ਅਕਤੂਬਰ ਦਾ ਇਹ ਗੱਲ ਤੁਹਾਨੂੰ ਲੱਗਦਾ ਸਾਥੀਓ ਆਪਾਂ ਨੇ ਐਲਾਨ ਕੀਤਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਦੀ ਨਾਲ ਦੀ ਨਾਲ ਕਾਲ ਵਗੈਰਾ ਨਾਲ ਦੀ ਨਾਲ ਕਾਲਸ ਆਉਂਦੀਆਂ ਨੇ ਕਿ ਤੁਸੀਂ ਮੀਟਿੰਗ ਕਰੋ, ਤੁਹਾਡਾ ਹੱਲ ਹੋ ਰਿਹਾ। ਪਰ ਸਾਨੂੰ ਪਤਾ ਇਹ ਜਾਣਬੁੱਝ ਕੇ ਜਿਹੜਾ ਟਾਲ ਮਟੋਲ ਕਰਦੇ ਨੇ। ਇਸ ਕਰਕੇ ਆਪਾਂ ਨੇ ਜਿਹੜਾ ਪੱਕਾ ਮੋਰਚਾ ਉੱਥੋਂ ਇਹ ਐਲਾਨ ਕੀਤਾ ਕਿ ਛੇ ਅਕਤੂਬਰ ਦਿਨ ਸੋਮਵਾਰ ਦਾ ਵੱਡਾ ਇਕੱਠ ਰੱਖ ਕੇ, ਜਿਸ ਤਰੀਕੇ ਦੇ ਨਾਲ ਬਾਕੀ ਜਥੇਬੰਦੀਆਂ ਨੇ ਵੀ ਰੁਜ਼ਗਾਰ ਪ੍ਰਾਪਤ ਕੀਤਾ ਜਾਂ ਕੋਈ ਵੱਡਾ ਇਕੱਠ ਰੱਖ ਕੇ ਗੇਟ ਬੰਦ ਕੀਤਾ ਜਾਂ ਕਿਸੇ ਤਰੀਕੇ ਦਾ ਵੀ ਐਕਸ਼ਨ ਕੀਤਾ, ਆਪਾਂ ਵੀ ਉਹ ਐਕਸ਼ਨ ਜਿਹੜਾ ਕਰਨ ਦੇ ਲਈ ਤਿਆਰ ਆ। ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਹਾਏ ਕੋਈ ਲਾਂਭਾ ਵੀ ਨਹੀਂ ਹੈਗਾ ਤੁਹਾਡੇ ਤੇ, ਕਿਉਂਕਿ ਬਹੁਤ ਸਾਰੇ ਸਾਥੀਆਂ ਦੇ ਨਵੇਂ ਸਾਥੀ ਨੇ ਜਿਹੜੇ ਉਹਨਾਂ ਦੀਆਂ ਕਾਲਸ ਵਗੈਰਾ ਆ ਰਹੀਆਂ ਨੇ ਕਿ ਸਰ ਕਿੱਥੇ ਪਹੁੰਚਣਾ, ਕਿੰਨੇ ਵਜੇ ਪਹੁੰਚਣਾ, ਕੋਈ ਮੌਸਮ ਮੌਸਮ ਚੈੱਕ ਕਰਕੇ ਦੱਸ ਰਿਹਾ ਸਰ ਸਾਥੀਓ ਮੀਂਹ ਸਰ ਮੀਂਹ ਪੈਣ ਵਾਲਾ। ਕੋਈ ਗੱਲ ਨਹੀਂ ਸਾਥੀਓ, ਇਹ ਮੀਂਹ ਹਨੇਰੀ ਝੱਖੜ ਸਾਰਾ ਕੁਝ ਆਉਂਦਾ ਰਹਿੰਦਾ। ਆਪਾਂ ਨੇ ਆਪਣੇ ਹੌਸਲੇ ਜਿਹੜੇ ਬੁਲੰਦ ਰੱਖਣੇ ਨੇ, ਜਿਹੜਾ ਆਪਣਾ ਜਿਹੜਾ ਰੁਜ਼ਗਾਰ ਲੈਣ ਦੇ ਲਈ ਜੋਸ਼ ਆ ਉਹ ਮੱਠਾ ਨਾ ਪਵੇ। ਮੀਂਹ ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ ਸਾਰਾ ਕੁਛ, ਅਤੇ ਆਪਾਂ ਹੌਸਲੇ ਦੇ ਨਾਲ ਆਉਣਾ। ਬਹੁਤ ਸਾਰੇ ਸਾਥੀਆਂ ਦੀਆਂ, ਨਵੇਂ ਸਾਥੀਆਂ ਦੀ ਜਿਹੜੀ ਕਾਲਸ ਵਗੈਰਾ ਆ ਰਹੀਆਂ ਨੇ ਪਹੁੰਚਣ ਦੇ ਲਈ, ਕਿੱਥੇ ਪਹੁੰਚਣਾ, ਕਿੰਨੇ ਵਜੇ ਪਹੁੰਚਣਾ, ਇਹ ਸੁਣ ਕੇ ਸਾਨੂੰ ਵੀ ਚੰਗਾ ਲੱਗਦਾ। ਤੇ ਤੁਸੀਂ ਵੀ ਸਾਰੇ ਸਾਥੀ ਦੂਰੋਂ ਨੇੜੇ ਜਿੰਨੇ ਵੀ ਆਉਂਦੇ ਨੇ, ਭਾਵੇਂ ਪਹਿਲਾਂ ਪਹੁੰਚੋ ਜਾਂ ਉਸੇ ਦਿਨ ਤੁਸੀਂ ਨੌ ਵਜੇ ਤੱਕ। ਸਾਥੀਓ, ਇੱਕ ਸੱਚ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਕੀਤਾ ਗਿਆ ਬਦਲਾਅ, ਕਿਉਂਕਿ ਪਹਿਲਾਂ ਉਸ ਦਿਨ ਦਸ ਜਾਂ ਦਸ ਸਾਢੇ ਦਸ ਵਜੇ ਰੱਖਿਆ ਗਿਆ ਸੀਗਾ। ਹੁਣ ਸਾਥੀਓ ਤੁਹਾਨੂੰ ਨੌ ਵਜੇ ਜਿਹੜੀ ਪਹੁੰਚਣ ਦੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਕਿਉਂਕਿ ਨੌ ਵਜੇ ਪਹੁੰਚੇ ਉਹ ਕਾਰਨ ਉਹਦਾ ਤੁਹਾਨੂੰ ਚਲੋ ਨਹੀਂ ਸਾਂਝਾ ਕਰ ਸਕਦੇ, ਪਰ ਨੌ ਵਜੇ ਜਿਹੜਾ ਤੁਸੀਂ ਸਾਥੀਓ ਪਲੀਜ਼ ਸਾਰੇ ਸਾਥੀ ਜਿੰਨੇ ਵੀ ਸਾਥੀ ਦੂਰੋਂ ਨੇੜੇ ਆ ਰਹੇ ਨੇ, ਵੈਸੇ ਤਾਂ ਸਾਰੇ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਦੇ ਕਾਲਸ ਆ ਗਏ ਕਿ ਸਰ ਸਾਡਾ ਸੌਣ ਦਾ ਜਾਂ ਪੈਣ ਦਾ ਪ੍ਰਬੰਧ ਰੱਖਿਓ, ਅਸੀਂ ਸ਼ਨੀਵਾਰ ਨੂੰ ਆ ਰਹੇ ਹਾਂ, ਅਸੀਂ ਐਤਵਾਰ ਨੂੰ ਆ ਰਹੇ ਹਾਂ। ਬਹੁਤ ਸਾਰੇ ਸਾਥੀਆਂ ਦੇ ਕਾਲਸ ਆ ਗਈਆਂ, ਪਰ ਸਾਨੂੰ ਵੀ ਇਹ ਉਮੀਦ ਆ ਕਿ ਉਸ ਦਿਨ ਜਿਹੜਾ ਬਹੁਤ ਵੱਡਾ ਇਕੱਠ ਹੋਊਗਾ। ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਭਾਵੇਂ ਡੀ ਟੀ ਐਫ ਜਥੇਬੰਦੀਆਂ ਹੋਣ ਤੇ ਭਾਵੇਂ ਐਸ ਸੀ ਬੀ ਸੀ ਜਥੇਬੰਦੀ ਹੋਵੇ ਤੇ ਭਾਵੇਂ ਗੌਰਮੈਂਟ ਟੀਚਰ ਯੂਨੀਅਨ ਹੋਵੇ, ਤਾਂ ਹੋਰ ਵੀ ਜਿੰਨੀਆਂ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਸੰਪਰਕ 'ਚ ਨੇ ਤੇ ਸਾਰੇ ਹੁੰਮਾ ਹੁਮਾ ਕੇ ਪਹੁੰਚਣਗੇ। ਪਰ ਲੋੜ ਆਪਾਂ ਨੂੰ ਇਹ ਆ, ਆਪਾਂ ਬਹੁਤ ਸਾਰੇ ਸਾਥੀ ਇਹ ਗੱਲ ਕਰ ਦਿੰਦੇ ਆ ਕਿ ਆਪਾਂ ਕਿਸਾਨ ਜਥੇਬੰਦੀਆਂ ਨਾਲ ਸੰਪਰਕ ਕਰੀਏ, ਪਰ ਸਾਥੀਓ ਪਹਿਲਾਂ ਫਰਜ਼ ਓਕੇ ਉਹ ਵਾਈਫਾਈ ਦੇ ਯਾਰ,
ਉਧਰੋਂ ਚੱਲੀ ਯਾਰ।
ਵਾਈਫਾਈ ਤੇਰੇ ਵਾਲਾ ਕਰ, ਮਿਊਟ ਕਰ ਲੈ, ਮਿਊਟ ਕਰ। ਸਾਥੀਓ ਗਲਤੀ ਮਾਫ ਕਰਿਓ, ਨੈਟਵਰਕ ਇਸ਼ੂ ਕੋਈ ਆ ਗਿਆ ਸੀਗਾ, ਇਸ ਕਰਕੇ ਤਾਂ ਉਹ ਅੱਗੇ ਵੀ ਆ ਜਾਂਦਾ ਕਈ ਵਾਰੀ ਕੋਈ ਜਾਂ ਲੰਬਾ ਚੱਲ ਜਾਂਦਾ ਲਾਈਵ, ਇਸ ਕਰਕੇ ਹੋ ਸਕਦਾ, ਇਸ ਕਰਕੇ ਹੋਵੇ। ਤੇ ਇੰਨੀਆਂ ਗੱਲਾਂ ਕਰਕੇ ਆਪਣੀ ਗੱਲ ਜਿਹੜਾ ਖਤਮ ਕਰਨ ਲੱਗੇ ਆ, ਤਾਂ ਇਸ ਕਰਕੇ ਸਾਰੇ ਸਾਥੀ ਜਿਹੜਾ ਉਸ ਦਿਨ ਪਹੁੰਚਿਓ। ਜਦੋਂ ਆਪਣਾ ਜਿਹੜਾ ਇੱਥੋਂ ਵੱਡੇ ਪੱਧਰ ਤੇ ਜਿਹੜਾ ਆਪਣੀ ਚਰਚਾ ਛਿੜ ਗਈ, ਪੰਜਾਬ ਦੇ ਵਿੱਚ ਗੱਲ ਚੱਲਣ ਲੱਗ ਗਈ ਕਿ ਕੋਈ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕਾਂ ਨੇ ਆਪਣਾ ਰੁਜ਼ਗਾਰ ਮੰਗਣਾ, ਜਦੋਂ ਮੋਹਾਲੀ ਜਾਂਦੇ ਆ ਤੇ ਉੱਥੇ ਉਹਨਾਂ ਨਾਲ ਕੀ ਵਾਪਰਦਾ, ਜਦੋਂ ਇਹ ਚਰਚਾ ਛਿੜੀ ਪੰਜਾਬ ਦੇ ਵਿੱਚ, ਇਹ ਚਰਚਾ ਛਿੜੀ, ਜਾਂ ਇਸ ਤੋਂ ਪਹਿਲਾਂ ਜਦੋਂ ਛਿਆਹਠ ਪੈਂਤੀ ਪੋਸਟਾਂ ਦੀ ਡਿਮਾਂਡ ਕਰਦੇ ਸੀ, ਸੁਰਿੰਦਰਪਾਲ ਸਾਥੀ ਚੜ੍ਹੇ ਹੋਏ ਸੀ ਟਾਵਰ ਤੇ, ਤਾਂ ਘਰ ਘਰ ਜਿਹੜੀ ਕਹਿੰਦੇ ਆ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਤਾਂ ਉਸ ਚੰਨੀ ਦੀ ਮੁੱਖ ਮੰਤਰੀ ਚੰਨੀ ਦੀ ਸਰਕਾਰ ਵੇਲੇ, ਕਾਂਗਰਸ ਪਾਰਟੀ ਵੇਲੇ ਜਾਂ ਕੈਪਟਨ ਅਮਰਿੰਦਰ ਸੀਗੇ, ਉਦੋਂ ਬੇਰੁਜ਼ਗਾਰਾਂ ਨੇ ਘਰ ਘਰ ਗੱਲ ਚਲਾਈ ਸੀ ਕਿ ਬੇਰੁਜ਼ਗਾਰ ਇੱਕ ਸੌ ਪੈਂਤੀ ਦਿਨ ਤੀਹ ਦਿਨ ਜਿਹੜਾ ਉਹਨਾਂ ਨੂੰ ਟਾਵਰ 'ਤੇ ਚੜ੍ਹਿਆਂ ਨੂੰ ਹੋ ਗਏ। ਉਹਨਾਂ ਦੀ ਮੰਗ ਕੀ ਹੈ? ਮੰਗ ਇਹ ਹੈ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਈ ਟੀ ਟੀ ਦੀਆਂ ਪੋਸਟਾਂ ਦਿੱਤੀਆਂ ਜਾਣ, ਸਾਨੂੰ ਲਗਭਗ ਚਾਰ ਸਾਲ ਸੰਘਰਸ਼ ਕਰਦਿਆਂ ਨੂੰ ਹੋ ਗਏ। ਉਦੋਂ ਇਹ ਘਰ ਘਰ ਗੱਲ ਚੱਲੀ ਸੀ। ਉਸੇ ਤਰੀਕੇ ਦੇ ਨਾਲ ਹੁਣ ਤਾਂ ਆਪਣੇ ਕੋਲ, ਹੁਣ ਤਾਂ ਆਪਾਂ ਕੁਛ ਕਰਾਉਣਾ ਹੀ ਨਹੀਂ, ਆਪਣਾ ਸਿਰਫ ਇਹ ਆ ਕਿ ਬੈਕਲੌਗ ਦੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਡੀ ਰਿਜ਼ਰਵ ਕਰੋ, ਸਾਡਾ ਸਾਰਾ ਕੁਝ ਤਾਂ ਹੋਇਆ ਹੋਇਆ, ਸਾਨੂੰ ਜੁਆਇਨਿੰਗ ਲੈਟਰ ਦਿੱਤੇ ਜਾਣ। ਇਸ ਕਰਕੇ ਬਹੁਤ ਛੋਟੀ ਲੜਾਈ ਰਹਿ ਗਈ ਤੇ ਵੱਡਾ ਇਕੱਠ ਕਰਾਂਗੇ, ਜਲਦੀ ਲੜਾਈ ਜਿੱਤ ਲਾਂਗੇ ਤੇ ਜਿਹੜੀ ਆਪਣਾ ਰੁਜ਼ਗਾਰ ਉਹ ਜਲਦੀ ਪ੍ਰਾਪਤ ਕਰ ਲਾਂਗੇ। ਛੋਟੇ ਜਦੋਂ ਘੱਟ ਗਿਣਤੀ ਹੋਊ, ਉਹਦੇ ਨਾਲ ਦਿਨਾਂ ਦੀ ਜਿਹੜੀ ਗਿਣਤੀ ਉਹ ਵੱਧ ਜੂਗੀ। ਇਸ ਕਰਕੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਸੱਚ ਹੋਰ ਸਾਥੀਓ, ਉਸ ਦਿਨ ਵੀ ਬਹੁਤ ਖਰਚਾ ਹੋਣਾ ਤੇ ਜਿਹੜਾ ਆਪਣਾ ਟੈਂਟ ਵੀ ਲੱਗਿਆ ਹੋਇਆ ਉੱਥੇ, ਪਾਈਪ ਵਗੈਰਾ ਦਾ ਡੇਲੀ ਦਾ ਜਿਹੜਾ ਪਰ ਡੇ ਆ ਜਿਹੜਾ ਰੈਂਟ ਵੀ ਜਾ ਰਿਹਾ, ਬਹੁਤ ਸਾਰਾ ਖਰਚਾ। ਜੇ ਲਗਭਗ ਸੈਂਤੀ ਦਿਨਾਂ ਤੋਂ ਜੇ ਆਪਣਾ ਪ੍ਰੋਟੈਸਟ ਚੱਲ ਰਿਹਾ, ਡੇਲੀ ਡੇਲੀ ਖਰਚਾ ਹੋ ਰਿਹਾ, ਤੇ ਭਾਵੇਂ ਚਾਹ ਪਾਣੀ ਦਾ ਹੋਵੇ ਹੋਰ ਜਾਂ ਰੂਮ ਰੈਂਟ, ਪਹਿਲਾਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਆਪਣੇ ਜਿਹੜੇ ਕਮਰੇ ਸੀਗੇ ਉਹ ਵੀ ਆਪਾਂ ਮਤਲਬ ਚਲੋ ਆਪਾਂ ਉਸ ਤਰੀਕੇ ਦੇ ਨਾਲ ਨਹੀਂ, ਜਿੰਨਾ ਸਾਡੀ ਆਪਾਂ ਵਿੱਤ ਮੁਤਾਬਕ ਜਿੰਨੀ ਚਲੋ ਸੇਵਾ ਹੋਈ ਆਪਣੇ ਆਪਾਂ ਨੇ ਕੀਤੀ ਵੀ ਆ, ਪਰ ਰੂਮ ਰੈਂਟ ਵੀ ਆਪਾਂ ਨੂੰ ਮਤਲਬ ਇਹ ਸੀਗਾ ਵੀ ਫ੍ਰੀ ਨਹੀਂ ਸੀ, ਪਰ ਫਿਰ ਵੀ ਘੱਟ ਸੀਗਾ। ਪਰ ਅੱਜ ਤੋਂ ਕਿਉਂਕਿ ਬਹੁਤ ਸਾਰਾ ਹੁੰਦਾ, ਕਿਉਂਕਿ ਰੂਮ ਨੇ ਬਹੁਤ ਦਿਨਾਂ ਤੋਂ ਲਗਾਤਾਰ ਚੱਲ ਵੀ ਰਹੇ ਨੇ, ਤਾਂ ਅੱਜ ਉਹਨਾਂ ਨੇ ਵੀ ਆਪਾਂ ਨੂੰ ਮਤਲਬ ਇੱਕ ਵਾਰੀ ਕਹਿ ਤਾ ਕਿ ਤੁਸੀਂ ਜਿਹੜੇ ਰੂਮ ਨੇ ਆਪਣਾ ਸਾਨੂੰ ਰੈਂਟ ਦੇਣ ਲੱਗੋ। ਤਾਂ ਇਸ ਕਰਕੇ ਸਾਥੀਓ, ਜਿੰਨੇ ਵੀ ਸਾਥੀ ਘਰੇ ਬੈਠੇ ਨੇ, ਤੁਹਾਨੂੰ ਇਹ ਅਪੀਲ ਆ ਕਿ ਤੁਸੀਂ ਜਿਹੜਾ ਬਣਦਾ ਸਹਿਯੋਗ ਆ ਜਿਹੜਾ ਆਪਣੀ ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਸਾਥੀਓ, ਤੁਸੀਂ ਸਹਿਯੋਗ ਆ ਜਿਹੜਾ ਫੰਡ ਦਾ ਜ਼ਰੂਰ ਕਰੋ, ਕਿਉਂਕਿ ਭਾਵੇਂ ਟੈਂਟ ਲੱਗਿਆ ਹੋਇਆ, ਭਾਵੇਂ ਇੱਥੇ ਬੈਠੇ ਆ, ਲੰਗਰ ਪਾਣੀ ਦਾ ਹੋ ਗਿਆ ਤੇ ਭਾਵੇਂ ਰੂਮ ਰੈਂਟ ਨੇ, ਬਹੁਤ ਸਾਰਾ ਜਿਹੜਾ ਖਰਚਾ ਦਿਨ ਭਰ ਦਿਨ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਘੱਟ ਸੀਗਾ ਖਰਚਾ, ਕਾਰਨ ਇਹ ਸੀਗਾ ਕਿ ਆਪਣੇ ਜਿਹੜੇ ਰੂਮ ਸੀਗੇ ਉਹ ਉਹਨਾਂ ਦਾ ਰੈਂਟ ਸੀਗੇ ਜਿਹੜਾ ਨਾ ਵਜੇ ਜਾਂਦਾ ਜਾ ਰਿਹਾ ਸੀਗਾ। ਪਰ ਅੱਜ ਤੋਂ ਜਿਹੜਾ ਫੇਰ ਰੂਮ ਰੈਂਟ ਜਿਹੜਾ ਸ- ਤਿਆਰ ਹੋ ਗਿਆ। ਭਰਾ ਇੱਥੇ ਹੀ ਪੈਂਦੇ ਨੇ, ਪਰ ਫਿਰ ਵੀ ਨਹਾਉਣ ਜਾਣਾ ਹੁੰਦਾ ਜਾਂ ਭੈਣਾਂ ਦਾ ਉੱਥੇ ਕੀਤਾ ਹੋਇਆ ਰੂਮ, ਤਾਂ ਇਸ ਕਰਕੇ ਸਾਰੇ ਸਾਥੀ ਜਿੰਨਾ ਆਪਣਾ ਜੇਬ ਮੁਤਾਬਕ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਵਿੱਤ ਮੁਤਾਬਕ, ਤੁਸੀਂ ਫੰਡ ਦਾ ਸਹਿਯੋਗ ਕਰੋ। ਰਾਜ ਕੁਮਾਰ ਤੇ ਮਨਦੀਪ ਕੁਮਾਰ ਦੇ ਨਾਂ ਤੇ ਜਿਹੜਾ ਖਾਤਾ ਸਾਂਝਾ ਉਹ ਸ਼ੇਅਰ ਵੀ ਕਰ ਦਾਂਗੇ, ਗੂਗਲ ਪੇ ਨੰਬਰ ਵੀ ਸ਼ੇਅਰ ਕਰ ਦਾਂਗੇ। ਸਾਰੇ ਸਾਥੀ ਫੰਡ ਦਾ ਜਿਹੜਾ ਸਹਿਯੋਗ ਆ ਜਿਹੜਾ ਜ਼ਰੂਰ ਕਰੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀ ਨਹੀਂ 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 ਸਾਥੀ
ਇੱਕ ਸਾਥੀ ਈਟੀਟੀ ਦੇ ਨਾਮ ਤੋਂ ਕਮੈਂਟ ਕਰ ਰਹੇ ਨੇ ਵਾਰ-ਵਾਰ ਇੱਕੋ ਹੀ ਸਵਾਲ ਦਾ, ਤਾਂ ਸਾਥੀਓ ਥੋੜਾ ਜਿਹਾ ਸਬਰ ਵੀ ਕਰਿਆ ਕਰੋ। ਜੇ ਕੋਈ ਥੋੜਾ ਜਿਹਾ ਕੋਈ ਕੋਈ ਕੁਐਸਚਨ ਪੁੱਟ ਕਰਦਾ ਹੀ ਯੂਨੀਅਨ ਨੂੰ, ਤਾਂ ਥੋੜਾ ਜਿਹਾ ਕੋਈ ਸਬਰ ਵੀ ਬਣਾ ਕੇ ਰੱਖਿਆ ਕਰੋ। ਇੱਕ ਮੈਸੇਜ ਨੂੰ ਕਾਪੀ ਪੇਸਟ ਕਰਕੇ ਉਹਨੂੰ ਵਾਰ-ਵਾਰ ਇੱਕੋ ਨਹੀਂ ਪੁੱਟ ਅਪ ਕਰੀ ਜਾਣਾ, ਇਹ ਕੋਈ ਸਿਆਣੀ ਗੱਲ ਨਹੀਂ ਹੁੰਦੀ। ਨਾਮ ਈਟੀਟੀ ਰੱਖਣ ਦੇ ਨਾਲ ਤੁਸੀਂ ਕੋਈ ਇਹੋ ਜਿਹੇ ਇਹ ਕੰਮ ਨਹੀਂ ਕਰਨ ਲੱਗੇ ਵੀ ਜਿਹੜਾ ਤੁਸੀਂ ਵਾਰ-ਵਾਰ ਇੱਕੋ ਹੀ ਮੈਸੇਜ ਨੂੰ ਪੁੱਟ ਅਪ ਕਰਕੇ ਮੁੜ ਕੇ ਇਹ ਗੱਲਾਂ ਕਰਨ ਲੱਗ ਜਾਂਦੇ ਜੇ ਵੀ ਇਹ ਫਲਾਣੀ ਗੱਲ ਨਹੀਂ ਕਰਦੇ, ਇਹ ਢਮਕਾਣੀ ਗੱਲ ਨਹੀਂ ਕਰਦੇ, ਇਹ ਤਾਂ ਆਪਦੀ ਕਰਦੇ ਨੇ, ਇਹ ਉਹ ਕਰਦੇ ਨੇ। ਤੁਸੀਂ ਆਓ ਧਰਨੇ ਤੇ ਬਹੋ, ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਔਰ ਨੋਟ ਜੁਆਇਨਿੰਗ ਡਾਟੇ ਦਾ ਬਾਈ ਜੀ ਅਸੀਂ ਵਾਰ-ਵਾਰ ਤੁਹਾਨੂੰ ਇੱਕੋ ਹੀ ਗੱਲ ਕਹਿ ਰਹੇ ਹਾਂ ਵੀ ਨੋਟ ਜੁਆਇਨਿੰਗ ਡਾਟੇ ਨੂੰ ਲੈ ਕੇ ਹਰ ਮੀਟਿੰਗ ਦੇ ਵਿੱਚ ਗੱਲ ਕਰੀ ਜਾਂਦੀ ਹੈ ਔਰ ਦੱਸੀ ਵੀ ਜਾਂਦੀ ਹੈ। ਬਾਈ ਗੱਲ ਕਰ ਰਹੇ ਨੇ ਛੇ ਤਰੀਕ ਦੇ ਪ੍ਰੋਟੈਸਟ ਨੂੰ ਥੋੜਾ ਜਿਹਾ ਵੇਟ ਵੀ, ਸਬਰ ਵੀ ਬਣਾ ਕੇ ਰੱਖੋ। ਸਬਰ ਦੇ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਉਸ ਚੀਜ਼ ਨੂੰ ਬਣਾ ਕੇ ਰੱਖਿਆ ਕਰੋ। ਤੁਸੀਂ ਕੋਈ ਸਵਾਲ ਪੁੱਟ ਕੀਤਾ ਤੇ ਸਵਾਲ ਦਾ ਜਿਹੜਾ ਆਨਸਰ ਹੈ ਉਹ ਸਾਡੇ ਵੱਲੋਂ ਜ਼ਰੂਰ ਦਿੱਤਾ ਜਾਏਗਾ। ਤਾਂ ਨੋਟ ਜੁਆਇਨਿੰਗ ਡਾਟੇ ਨੂੰ ਲੈ ਕੇ ਸੈਕਟਰੀ ਮੈਡਮ ਨਾਲ ਵੀ ਗੱਲਬਾਤ ਹੋਈ ਸੀ, ਡੀਪੀਆਈ ਦਫ਼ਤਰ ਵਿਖੇ ਵੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਬਹੁਤ ਜਲਦ ਜਿਹੜਾ ਤੁਹਾਡਾ ਨੋਟ ਜੁਆਇਨਿੰਗ ਡਾਟਾ ਆ ਰਿਹਾ। ਇਸ ਤੋਂ ਬਾਅਦ ਉਹ ਸਾਨੂੰ ਇਹ ਨੋਟ ਜੁਆਇਨਿੰਗ ਡਾਟੇ ਬਾਰੇ ਕੁਝ ਨਹੀਂ ਦੱਸਦੇ। ਔਰ ਨੋਟ ਜੁਆਇਨਿੰਗ ਡਾਟੇ ਬਾਰੇ ਵੀ ਸਾਥੀ ਆਪ ਵੀ ਮੀਟਿੰਗ ਕਰਕੇ ਇਥੋਂ ਪਿਛਲੇ ਹਫਤੇ ਵੀ ਦੋ ਵਾਰ ਮੀਟਿੰਗ ਕਰਕੇ ਗਏ ਨੇ।
ਮੀਟਿੰਗਾਂ ਕਰਦੇ ਨੇ
ਇਹ ਇਸ ਹਫਤੇ ਤਾਂ ਚਲੋ ਨਹੀਂ ਆਏ, ਪਿਛਲੇ ਹਫਤੇ ਦੋ ਵਾਰ ਮੀਟਿੰਗ ਕਰਕੇ ਗਏ ਨੇ। ਉਹਨਾਂ ਨੂੰ ਵੀ ਇਹੀ ਜਵਾਬ ਹੀ ਮਿਲਿਆ ਵੀ ਜਿਹੜਾ ਮਤਲਬ ਤੁਹਾਡਾ ਜਿਹੜਾ ਨੋਟ ਜੁਆਇਨਿੰਗ ਡਾਟਾ ਹੈ ਜਲਦੀ ਆ ਰਿਹਾ। ਸੋ ਇਸ ਵਾਸਤੇ ਅਸੀਂ ਤੁਹਾਨੂੰ ਨਾਲ ਦੀ ਨਾਲ ਹਰ ਗੱਲ ਦਾ ਜਵਾਬ ਦਿੰਦੇ ਹਾਂ। ਫਿਰ ਇਸ ਵਾਸਤੇ ਇਹੋ ਜਿਹੇ ਸਵਾਲ ਜਾਂ ਇਹੋ ਜਿਹੇ ਕਮੈਂਟ ਕਰਨੇ ਉਹ ਸਹੀ ਨਹੀਂ ਲੱਗਦੇ। ਤੁਸੀਂ ਥੋੜਾ ਜਿਹਾ ਸਬਰ ਵੀ ਬਣਾ ਕੇ ਰੱਖਿਆ ਕਰੋ। ਨਾਲ ਦੀ ਨਾਲ ਇੱਕ ਮੈਸੇਜ ਨੂੰ ਕਾਪੀ ਪੇਸਟ ਕਰਕੇ ਵਾਰ-ਵਾਰ ਪੁੱਟ ਅਪ ਕਰੀ ਜਾਣਾ, ਉਹਨੂੰ ਹੀ ਪੇਸਟ ਕਰੀ ਜਾਣਾ, ਫਿਰ ਐਂਡ ਤੇ ਆ ਕੇ ਤੁਸੀਂ ਇੱਕ ਗੱਲ ਕਹਿ ਦਿਓ ਵੀ ਯੂਨੀਅਨ ਸਾਡੇ ਗੱਲਾਂ ਨਹੀਂ ਕਰਦੀ, ਇਹ ਨਹੀਂ ਕਰਦੀ, ਤਾਂ ਇਹ ਗੱਲ ਤਾਂ ਗਲਤ ਹੈ। ਅਸੀਂ ਤੁਹਾਨੂੰ ਇੱਕ ਵਾਰ ਹੀ ਕਹੇ, ਵਾਰ-ਵਾਰ ਇੱਕੋ ਹੀ ਗੱਲ ਕਹੀ ਹੈ ਵੀ ਅਸੀਂ ਉਨਾਹਠ ਸੌ ਚੁਰਾਨਵੇਂ ਭਰਤੀ ਦੀ ਗੱਲ ਕਰਦੇ ਹਾਂ। ਜੇ ਤੁਹਾਡੀ ਉਨਾਹਠ ਸੌ ਚੁਰਾਨਵੇਂ ਭਰਤੀ, ਤੁਹਾਡਾ ਨੋਟ ਜੁਆਇਨਿੰਗ ਡਾਟਾ ਜਿਹੜਾ ਹੈ ਉਹ ਉਨਾਹਠ ਸੌ ਚੁਰਾਨਵੇਂ ਤੋਂ ਬਾਹਰ ਹੈ, ਜੇ ਉਹ ਚੌਂਤੀ ਚੁਰਾਨਵੇਂ ਪੋਸਟਾਂ ਤੋਂ ਬਾਹਰ ਹੈ ਤਾਂ ਹੋ ਸਕਦਾ ਹੈ ਸਾਡੇ ਵੱਲੋਂ ਉਸ ਡਾਟੇ ਦੀ ਗੱਲ ਨਹੀਂ ਕੀਤੀ ਜਾਂਦੀ, ਪਰ ਜੇ ਚੌਂਤੀ ਚੁਰਾਨਵੇਂ ਪੋਸਟਾਂ ਦੇ ਵਿੱਚ ਤੁਹਾਡਾ ਨੋਟ ਜੁਆਇਨਿੰਗ ਡਾਟਾ ਆਉਂਦਾ ਤਾਂ ਹਰ ਮੀਟਿੰਗ ਦੇ ਵਿੱਚ ਜਿਹੜੀ ਹੈ ਉਹ ਨੋਟ ਜੁਆਇਨਿੰਗ ਡਾਟੇ ਨੂੰ ਛੱਡ ਕੇ ਹੈਂਡੀਕੈਪ ਦੀਆਂ ਪੋਸਟਾਂ ਦੀ ਵੀ ਗੱਲ ਕਰੀ ਜਾਂਦੀ ਹੈ। ਸੋ ਇਸ ਵਾਸਤੇ ਕਿ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਥੋੜਾ ਜਿਹਾ ਸੋਚਿਆ ਕਰੋ, ਕਿਉਂਕਿ ਹਰ ਮੀਟਿੰਗ, ਹਰ ਲਾਈਵ ਦੇ ਵਿੱਚ ਅਸੀਂ ਨੋਟ ਜੁਆਇਨਿੰਗ ਡਾਟੇ ਬਾਰੇ ਜ਼ਰੂਰ ਦੱਸਦੇ ਹਾਂ। ਤਾਂ ਛੇ ਤਰੀਕ ਦਾ ਧਰਨੇ ਦੀ ਕਾਲ ਦਿੱਤੀ ਹੋਈ ਆ ਸਾਥੀਓ। ਉਮੀਦ ਕਰਾਂਗੇ ਇਸ ਵਾਰ ਵੀ ਜਿਹੜਾ ਕੇਡਰ ਆਪਦੇ ਨੌਕਰੀ ਵਾਸਤੇ ਉਹ ਇਸ ਤਰ੍ਹਾਂ ਨਿਕਲ ਕੇ ਆਏਗਾ ਘਰਾਂ ਦੇ ਵਿੱਚੋਂ ਕਿ ਜਿਹੜੀਆਂ ਫਾਈਲਾਂ ਫਾਈਲਾਂ ਦੇ ਬਹਾਨੇ ਬਣਾ ਕੇ ਡਿਪਾਰਟਮੈਂਟ ਆਪਣੀਆਂ ਲਿਸਟਾਂ ਨੂੰ ਰੋਕ ਰਿਹਾ, ਜੋ ਜਿੰਦੇ ਕਰਕੇ ਆਪਣੀਆਂ ਲਿਸਟਾਂ 'ਚ ਦੇਰੀ ਹੋ ਰਹੀ ਹੈ, ਉਹ ਫਾਈਲ ਜਿਹੜੀ ਹੈ ਆਪਾਂ ਜਿੰਨਾ ਚਿਰ ਪੂਰਾ ਨਹੀਂ ਕਰਵਾ ਲੈਂਦੇ, ਇੱਥੋਂ ਫਾਈਲ ਆਪਣੀ ਪੂਰੀ ਪਾਸ ਹੋ ਕੇ ਇੱਥੇ ਆ ਨਹੀਂ ਜਾਂਦੀ ਵਾਪਸ, ਓਨਾ ਚਿਰ ਜਿਹੜੀ ਹੈ ਆਪਾਂ ਉਹ ਧਰਨਾ ਜਿਹੜਾ ਸਮਾਪਤ ਇਹ ਨਹੀਂ ਕਰਾਂਗੇ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਵੱਡੇ ਇਕੱਠ ਤੇ ਵੱਡੇ ਹਜੂਮ ਦੇ ਰੂਪ ਦੇ ਵਿੱਚ ਨਿਕਲੋ। ਇਹ ਵੀ ਹੈ ਵੀ ਸਾਥੀ ਹੋਰ ਵੀ ਵਰਕ, ਇਹ ਨਹੀਂ ਹੈ ਵੀ ਇਕੱਲੀ ਯੂਨੀਅਨ ਵਰਕ ਕਰ ਰਹੀ ਹੈ ਪੋਸਟਾਂ ਦੇ ਵਾਸਤੇ, ਹੋਰ ਵੀ ਸਾਥੀ ਬੜੇ ਨੇ ਜੋ ਆਪਦੇ ਨਿੱਜੀ ਪੱਧਰ ਤੇ ਵਰਕ ਕਰ ਰਹੇ ਨੇ, ਆ ਵੀ ਰਹੇ ਨੇ, ਡਿਪਾਰਟਮੈਂਟ ਵੀ ਆ ਰਹੇ ਨੇ, ਸਾਰੇ ਆਪਦੇ ਹੱਕ ਹੈ ਉਹਨਾਂ ਦਾ, ਜਾਣ ਦਾ ਵੀ ਹੱਕ ਹੈ। ਸੋ ਉਹਨਾਂ ਨੂੰ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਆਓ ਇੱਕ ਵਾਰ ਇਕੱਠੇ ਹੋ ਕੇ ਪੋਸਟਾਂ ਦੇ ਜਿਹੜੀਆਂ ਡੀਜ਼ਰਵ ਕਰਵਾਉਣ ਦਾ ਪ੍ਰੋਸੈਸ ਹੈ ਉਸ ਨੂੰ ਕੰਪਲੀਟ ਕਰੀਏ, ਤਾਂ ਜੋ ਜਿਹੜੀਆਂ ਲਿਸਟਾਂ ਦੀ ਜਿਹੜੀ ਅਗਲੀ ਜੰਗ ਹੈ ਉਸ ਨੂੰ ਵੀ ਇਕੱਠੇ ਹੋ ਕੇ ਲੜਿਆ ਜਾ ਸਕੇ। ਤਾਂ ਉਹਨਾਂ ਨੂੰ ਵੀ ਬੇਨਤੀ ਹੈ ਵੀ ਆਓ ਇੱਕ ਮੰਚ ਤੋਂ ਹੋ ਕੇ ਲੜੀਏ, ਤਾਂ ਜੋ ਇਹ ਜਿਹੜੀ ਸਰਕਾਰ ਹੈ ਕਿਤੇ ਇਹ ਗੱਲ ਨਾ ਕਵੇ ਵੀ ਸਾਡੇ ਕੋਲ ਤੁਹਾਡਾ ਦੂਜਾ ਧੜਾ ਆ ਰਿਹਾ ਜਾਂ ਤੀਜਾ ਧੜਾ ਆ ਰਿਹਾ। ਆਓ ਅੱਜ ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਪੋਸਟਾਂ ਡੀ ਰਿਜ਼ਰਵ ਕਰਨ ਦਾ ਕੰਮ ਕਰੀਏ, ਤਾਂ ਜੋ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਔਰ ਸਾਥੀਓ, ਜੇਕਰ ਹਾਂ ਇੱਕ ਗੱਲ ਪ੍ਰਸ਼ਾਸਨ ਨੂੰ ਵੀ ਇਸ ਲਾਈਵ ਦੇ ਥਰੂ ਦੱਸ ਦਈਏ ਬਈ ਛੇ ਤਰੀਕ ਦੇ ਧਰਨੇ ਦੇ ਇਹ ਨਾ ਸੋਚਿਆ ਜੇ ਵੀ ਕੱਲਾ ਡੀਪੀਆਈ ਗੇਟ ਨੂੰ ਜਿਹੜਾ ਹੈ ਉਹ ਸਾਡੇ ਵੱਲੋਂ ਬੰਦ ਕੀਤਾ ਜਾਏਗਾ, ਕਿਉਂਕਿ ਅਸੀਂ ਪਿਛਲੇ ਲਾਈਵ ਦੇ ਵਿੱਚ ਵੀ ਕਿਹਾ ਸੀ ਵੀ ਛੇ ਤਰੀਕ ਨੂੰ ਜਿਹੜਾ ਪ੍ਰੋਟੈਸਟ ਹੈ ਉਹ ਇਸ ਹੱਦ ਤੱਕ ਜਾਏਗਾ, ਕਿਉਂਕਿ ਜਿੰਨ ਸਾਨੂੰ ਅੱਜ ਸੈਂਤੀ ਦਿਨ ਹੋ ਗਏ ਔਰ ਛੇ ਤਰੀਕ ਤੱਕ ਲਗਭਗ ਸਾਡੇ ਪੰਤਾਲੀ ਦਿਨਾਂ ਤੱਕ ਦਾ ਸਫ਼ਰ ਜਿਹੜਾ ਅਸੀਂ ਉਹ ਧਰ ਇਸ ਧਰਨੇ ਤੇ ਤੈਅ ਕਰ ਜਾਂਗੇ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਨਾਲ ਰਾਬਤਾ ਬਣਾ ਕੇ ਚੱਲ ਰਹੇ ਹਾਂ, ਬਿਲਕੁਲ ਬਣਾ ਕੇ ਚੱਲੇ ਹਾਂ ਪਹਿਲਾਂ, ਪਰ ਹੁਣ ਜਿਹੜਾ ਹੈ ਕਿਤੇ ਨਾ ਕਿਤੇ ਜਿਹੜੇ ਬੰਨ ਨੇ ਸਬਰ ਦੇ ਉਹ ਟੁੱਟਣ ਤੇ ਹੋ ਗਏ ਨੇ। ਅੱਜ ਇੰਨਾ ਲੰਮਾ ਅਰਸਾ ਬੀਤ ਜਾਣ ਦੇ ਮਗਰੋਂ ਵੀ ਜਿਹੜੀਆਂ ਫਾਈਲਾਂ ਸਾਡੀਆਂ ਨੇ ਉਹ ਦਫ਼ਤਰਾਂ ਦੇ ਵਿੱਚ ਹੀ ਰੋਲ ਰਹੀਆਂ ਨੇ, ਪਰਮਿਸ਼ਨਾਂ ਦੇ ਨਾਮ ਤੇ ਸਾਨੂੰ ਜਿਹੜਾ ਹੈ ਉਹ ਰੋਲਿਆ ਜਾ ਰਿਹਾ। ਤਾਂ ਛੇ ਤਰੀਕ ਨੂੰ ਸਾਡੇ ਤੋਂ ਇਸ ਤਰ੍ਹਾਂ ਦੀ ਕੋਈ ਉਮੀਦ ਨਾ ਰੱਖਿਆ ਜੇ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਆਪਰੇਟ ਹੈ ਉਹ ਕਰਾਂਗੇ, ਕਿਉਂਕਿ ਪਹਿਲਾਂ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਿਆ, ਹੁਣ ਜਿਹੜਾ ਹੈ ਲੜਾਈ ਸਰਕਾਰ ਦੇ ਨਾਲ ਜਿਹੜੀ ਇੱਥੇ ਉਹ ਆਰ ਪਾਰ ਦੀ ਲੜੀ ਜਾਏਗੀ। ਔਰ ਉਸੇ ਦਿਨ ਗੇਟਾਂ ਦੇ ਨਾਲ ਨਾਲ ਚੰਡੀਗੜ੍ਹ ਵਿਖੇ ਸੀਐਮ ਸਾਹਿਬ ਦੀ ਰਿਹਾਇਸ਼ ਵੱਲ ਵੀ ਕੂਚ ਕੀਤਾ ਜਾਏਗਾ। ਸੋ ਇਸ ਮੈਸੇਜ ਨੂੰ ਥੋੜਾ ਜਿਹਾ ਪ੍ਰਸ਼ਾਸਨ ਸੀਰੀਅਸਲੀ ਲਵੇ ਸਾਡੇ ਨੂੰ, ਔਰ ਕਿਉਂਕਿ ਫਿਰ ਇਹ ਨਾ ਕਹੇ ਵੀ ਸੀਐਮ ਦਾ ਤੁਹਾਡਾ ਪ੍ਰੋਗਰਾਮ ਨਹੀਂ ਸੀ, ਸਾਡਾ ਪ੍ਰੋਗਰਾਮ ਸੀਐਮ ਹਾਊਸ ਦਾ ਵੀ ਹੈ। ਔਰ ਗੁਪਤ ਐਕਸ਼ਨ ਜਿਹੜਾ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਉਹ ਛੇ ਤਰੀਕ ਤੋਂ ਪਹਿਲਾਂ ਕਿਸੇ ਦਿਨ ਕਿਸੇ ਰਾਤ ਵੀ ਲਗਾਇਆ ਜਾ ਸਕਦਾ ਹੈ। ਸੋ ਇਸ ਵਾਸਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਆਪਦਾ ਸਾਡੀ ਜਿਹੜੀਆਂ ਫਾਈਲਾਂ ਦੀਆਂ ਪਰਮਿਸ਼ਨਾਂ ਨੇ ਉਹਨੂੰ ਜਲਦੀ ਤੋਂ ਜਲਦੀ ਇਹਨਾਂ ਅਧਿਕਾਰੀਆਂ ਵੱਲੋਂ ਕੰਪਲੀਟ ਕਰਵਾ ਕੇ ਸਾਡੇ ਤੱਕ, ਮਤਲਬ ਇਸ ਦਫ਼ਤਰ ਤੱਕ ਪਹੁੰਚਾਈਆਂ ਜਾਣ, ਤਾਂ ਜੋ ਸਾਡਾ ਭਰਤੀ ਦਾ ਅਗਲਾ ਪ੍ਰੋਸੈਸ ਸ਼ੁਰੂ ਹੋ ਜਾਵੇ। ਨਹੀਂ ਤਾਂ ਉਸ ਦਿਨ ਜੋ ਵੀ ਜਾਨੀ ਮਾਲੀ ਨੁਕਸਾਨ ਹੋਇਆ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ, ਸਰਕਾਰ ਤੇ ਸਿੱਖਿਆ ਮੰਤਰੀ ਜੀ ਆਪ ਹੋਣਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਧਰਨੇ ਦਾ, ਇਸ ਪ੍ਰੋਟੈਸਟ ਦੇ ਜਿਹੜੇ ਰੂਪ ਹੈ ਹੁਣ ਉਹ ਦਿਨ ਪ੍ਰਤੀ ਦਿਨ ਤਿੱਖਾ ਹੀ ਹੋਵੇਗਾ, ਔਰ ਉਹ ਜਿਹੜਾ ਸਰਕਾਰ ਹੈ ਉਸ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ, ਤਾਂ ਜੋ ਸਾਡੀ ਭਰਤੀ ਜਿਹੜੀ ਹੈ ਪਿਛਲੇ ਚਾਰ ਸਾਲਾਂ ਤੋਂ ਜਿਹੜੀ ਲਮਕਦੀ ਆ ਰਹੀ ਹੈ, ਜਿਹੜੀ ਪੰਜਾਬ ਦੇ ਸਿੱਖਿਆ ਮੰਤਰੀ ਦੀ ਪਹਿਲੀ ਕੈਬਨਿਟ ਦੀ ਭਰਤੀ ਸੀ, ਔਰ ਜੋ ਇਹ ਮੁੱਖ ਮੰਤਰੀ ਸਾਹਿਬ ਕਿਹਾ ਕਰਦੇ ਸੀ ਵੀ ਸੱਥਾਂ 'ਚ ਸਰਕਾਰਾਂ ਚੱਲਣਗੀਆਂ ਤਾਂ ਟੀਚਰਾਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਭੈਣਾਂ ਨੂੰ, ਧੀਆਂ ਨੂੰ ਸਾਡੀਆਂ ਨੂੰ ਸੜਕਾਂ ਤੇ ਰੁਲਣਾ ਨਹੀਂ ਪਏਗਾ, ਤਾਂ ਅੱਜ ਇਹ ਸਰਕਾਰ ਜਿਹੜੀ ਹੈ, ਸੀਐਮ ਸਾਹਿਬ ਪਰਲੇ ਚੌਂਕ ਦੇ ਵਿੱਚ ਫੋਰਟਿਸ ਹਸਪਤਾਲ ਹੈ, ਪਹਿਲਾਂ ਦਸ ਦਿਨ ਆਪ ਐਡਮਿਟ ਰਹੇ, ਉਸ ਦਿਨ ਸਾਥੀ ਸਿੰਗਰ ਦਾ ਸਿੰਗਰ ਦਾ ਕਿਸੇ ਦਾ ਉਹਨਾਂ ਨੂੰ ਵੀ ਮਿਲਣ ਆਏ ਸੀ ਫੋਰਟਿਸ ਦੇ ਵਿੱਚ, ਤਾਂ ਉਧਰ ਤਾਂ ਆ ਰਹੇ ਨੇ, ਪਰ ਜਿਹੜੇ ਪਾਸੇ ਜਿਹੜੇ ਧਰਨਿਆਂ ਦੇ ਵਿੱਚ ਆ ਕੇ ਇਹਨਾਂ ਨੇ ਵਾਅਦੇ ਕੀਤੇ ਸੀ ਇਹਨਾਂ ਬੇਰੁਜ਼ਗਾਰਾਂ ਦੇ ਨਾਲ, ਉਹਨਾਂ ਬੇਰੁਜ਼ਗਾਰਾਂ ਤੱਕ ਜਿਹੜਾ ਸੀਐਮ ਸਾਹਿਬ ਉਹ ਪਹੁੰਚਣਾ ਹੁਣ ਜ਼ਰੂਰੀ ਨਹੀਂ ਸਮਝਦੇ। ਹੁਣ ਉਹਨਾਂ ਨੂੰ ਧੀਆਂ ਭੈਣਾਂ ਨਹੀਂ ਵੇਖ ਰਹੀਆਂ ਜਿਹੜੀਆਂ ਸੜਕਾਂ ਤੇ ਅੱਜ ਰੋਲ ਰਹੀਆਂ ਨੇ, ਜਿਨ੍ਹਾਂ ਨੂੰ ਰੋਲਣ ਵਾਸਤੇ ਇਹਨਾਂ ਸਰਕਾਰ ਜਿਹੜੀ ਹੈ ਉਹ ਮਜਬੂਰ ਕਰ ਰਹੀ ਹੈ। ਸੋ ਉਹਨਾਂ ਨੂੰ ਹੁਣ ਇੱਕ ਬੇਨਤੀ ਹੈ ਵੀ ਜਿਹੜੀ ਹੈ ਸਾਡੀ ਫਾਈਲ ਜਿਹੜੀ ਹੈ ਉਹ ਤੁਹਾਡੇ ਤੱਕ ਐਤਵਾਰ ਤੱਕ ਦਾ ਸਮਾਂ, ਸਾਡੀ ਫਾਈਲ ਪੂਰੀ ਕਰਾ ਕੇ ਪਰਮਿਸ਼ਨਾਂ ਦੇ ਕੇ ਸਾਡੇ ਤੱਕ ਵਾਪਸ ਇਸ ਦਫ਼ਤਰ ਤੱਕ ਪਹੁੰਚਾ ਪੁੱਜਦੀ ਕਰੋ, ਨਹੀਂ ਤਾਂ ਜਿਹੜਾ ਸੋਮਵਾਰ ਹੈ ਉਹ ਇਸ ਪ੍ਰੋਟੈਸਟ ਤੋਂ ਹੁਣ ਇੱਕ ਤਿੱਖਾ ਰੂਪ ਦੇਖਣ ਨੂੰ ਜਿਹੜਾ ਉਹ ਤੁਹਾਨੂੰ ਮਿਲੇਗਾ, ਕਿਉਂਕਿ ਅੱਜ ਪੰਤਾਲੀ ਦਿਨ, ਉਦੋਂ ਤੱਕ ਪੰਤਾਲੀ ਦਿਨ ਦਾ ਸਫ਼ਰ ਤੈਅ ਹੋ ਜਾਏਗਾ ਔਰ ਜਿਹੜਾ ਕੰਮ ਜਿਹੜਾ ਹੈ ਉਹ ਹਾਲੇ ਤੱਕ ਕੁਝ ਵੀ ਨਹੀਂ ਹੋਇਆ।
ਤਾਂ ਕੇਡਰ ਨੂੰ ਬੇਨਤੀ ਹੈ, ਵੱਡੇ ਗਿਣਤੀ ਦੇ ਵਿੱਚ, ਵੱਡੇ ਹਜੂਮ ਦੇ ਰੂਪ ਦੇ ਵਿੱਚ ਏਕਾ ਬਣਾ ਕੇ ਆਓ। ਪਰਮਿਸ਼ਨਾਂ ਦੀ ਫਾਈਲ ਜਿਹੜੀ ਹੈ, ਜਿਹਦੇ ਨਾਮ ਤੇ ਆਪਣੀ ਭਰਤੀ ਨੂੰ ਲੇਟ ਕੀਤਾ ਜਾ ਰਿਹਾ ਹੈ, ਆਪਾਂ ਸਾਰੇ ਜਿਹੜੇ ਨੇ ਆਪਾਂ ਸਾਰੇ ਜਣੇ ਰਲ ਕੇ ਇਕੱਠੇ ਹੋ ਕੇ ਉਸ ਫਾਈਲ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਕੇ, ਪਰਮਿਸ਼ਨਾਂ ਲੈ ਕੇ ਆਪਾਂ ਭਰਤੀ ਦੇ ਜਿਹੜੇ ਅਗਲੇ ਪ੍ਰੋਸੈਸ ਤੱਕ ਵਧੀਏ ਤੇ ਆਪਾਂ ਵੀ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਸਕੂਲਾਂ ਵੱਲ ਜਾ ਸਕੀਏ। ਕਿਸੇ ਨੇ ਲਿਖਿਆ, ਲੜੇ ਜੰਗ ਵੀਰਾਂ ਦੀ ਤਰ੍ਹਾਂ, ਲੜੇ ਜੰਗ ਵੀਰਾਂ ਦੀ ਤਰ੍ਹਾਂ, ਜਦੋਂ ਖੂਨ ਉਬਲਿਆ ਤੇ ਜਿਸਮ ਫੌਲਾਦ ਹੋਇਆ। ਜਦ ਲੜੇ ਜੰਗ ਵੀਰਾਂ ਦੀ ਤਰ੍ਹਾਂ, ਜਦੋਂ ਖੂਨ ਉਬਲਿਆ ਤੇ ਜਿਸਮ ਫੌਲਾਦ ਹੋਇਆ, ਮਰਦੇ ਦਮ ਤੱਕ ਹੱਕਾਂ ਦੇ ਲੜਦੇ ਰਹੇ, ਤਾਂ ਹੀ ਦੇਸ਼ ਜਿਹੜਾ ਹੈ ਉਹ ਆਜ਼ਾਦ ਹੋਇਆ। ਤਾਂ ਸਾਥੀਓ, ਆਪਦੇ ਹੱਕਾਂ ਦੇ ਵਾਸਤੇ ਜਿਹੜਾ ਤੁਹਾਨੂੰ ਉਹ ਲੜਨਾ ਪੈਣਾ ਹੈ, ਆਪਦੇ ਹੱਕਾਂ ਦੇ ਪ੍ਰਤੀ ਜਿਹੜਾ ਹੈ ਉਹ ਤੁਹਾਨੂੰ ਹੁਣ ਘਰਾਂ ਚੋਂ ਨਿਕਲਣਾ ਪੈਣਾ, ਤਾਂ ਹੀ ਜਿਹੜੀ ਤੁਹਾਡੀ ਫਾਈਲ ਦੀ ਜਿਹੜੀ ਪਰਮਿਸ਼ਨ ਹੈ, ਜਿਸ ਨੂੰ ਲੈ ਕੇ ਇਹ ਸਰਕਾਰ ਬਹਾਨੇ ਬਣਾ ਰਹੀ ਹੈ, ਇਹ ਸਰਕਾਰ ਦੇ ਨਾਲ ਨਾਲ ਇਹ ਫਾਈਲ ਕਦੇ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਜਾ ਰਹੀ ਹੈ, ਉਸ ਫਾਈਲ ਨੂੰ ਪਾਸ ਕਰਵਾਉਣ ਦੇ ਵਾਸਤੇ ਤੁਹਾਨੂੰ ਹੁਣ ਘਰਾਂ ਚੋਂ ਨਿਕਲਣਾ ਪੈਣਾ। ਤਾਂ ਯੂਨੀਅਨ ਤੁਹਾਡੇ ਤੋਂ ਉਮੀਦ ਕਰਦੀ ਹੈ ਵੀ ਛੇ ਤਰੀਕ ਨੂੰ ਤੁਸੀਂ ਵੱਡੇ ਰੂਪ ਦੇ ਵਿੱਚ, ਵੱਡੇ ਇਕੱਠ ਦੇ ਰੂਪ ਵਿੱਚ ਨਿਕਲ ਕੇ ਆਓਗੇ, ਤਾਂ ਜੋ ਜਿਹੜਾ ਹੈ ਫਾਈਲ ਨੂੰ ਜਲਦੀ ਤੋਂ ਜਲਦੀ ਪਾਸ ਕਰਵਾ ਕੇ ਆਪਾਂ ਵੀ ਜਲਦੀ ਤੋਂ ਜਲਦੀ ਜਿਹੜਾ ਸਕੂਲਾਂ ਦੇ ਵਿੱਚ ਜਾ ਸਕੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।